ਦੋ ਦਿਨਾਂ ਦੀ ਨਾ ਤੇਰੀ ਬਕਵਾਸ ਹੀ ਸੁਣ ਰਹੀ ਹਾਂ। ਆਊਟਪੁੱਟ ਤੇਰੇ ਚੋਂ ਜ਼ੀਰੋ ਨਿਕਲੀ ਹੈ।
ਆ ਚੱਲਦਾ ਤੇਰਾ। ਆ ਨੱਪ ਕੇ ਰੱਖਣਾ। ਲਿਆ ਤੇਰੇ ਚੈਟਾਂ ਚੂਟਾਂ ਵਾਲੇ ਫਰਿਸ਼ਤੇ ਵੀ ਹੈਰਾਨ ਕਰੀਏ, ਉਹਨਾਂ ਨੂੰ ਵੀ ਦੱਸੀਏ ਕਿ ਦੇਸੀ ਆਨਲਾਈਨ ਧੱਕ ਕਿਵੇਂ ਪਾਉਂਦੇ ਨੇ। ਸਤਿ ਸ਼੍ਰੀ ਅਕਾਲ ਜੀ ਸਾਰੇ ਜਾਣਿਆਂ ਨੂੰ, ਮੈਂ ਤੁਹਾਡਾ ਆਪਣਾ ਕੁਲਵੰਤ ਸਿੰਘ, ਪਿੰਡ ਦਦਹੇੜਾ। ਲਓ ਜੀ, ਅੱਜ ਅਸੀਂ ਹੋਏ ਆਂ ਲਾਈਵ ਆਪਣੀ ਨਤਾਸ਼ਾ ਬੜੈਚ ਦੀ ਆਈਡੀ ਤੋਂ। ਹੋਰ ਫਿਰ ਚੋਬਰੋ, ਕਿਵੇਂ ਹੋ? ਕੈਮ ਹੋ? ਤਗੜੇ ਹੋ? ਖੇਡਦੀ ਐ ਕਾਟੋ ਫੁੱਲਾਂ ਤੇ। ਲਓ ਜੀ, ਕੁੜੀਆਂ ਨੂੰ ਮੇਰੇ ਵੱਲੋਂ ਬਹੁਤ ਸਾਰਾ ਸਤਿਕਾਰ ਤੇ ਬੱਚਿਆਂ ਨੂੰ ਮੇਰੇ ਵੱਲੋਂ ਬਹੁਤ ਸਾਰਾ ਪਿਆਰ। ਯਾਰ, ਜਿਹੜੀ ਆਪਣੀ ਇਹ ਕੁੜੀ ਹੈ ਨਾ ਨਤਾਸ਼ਾ ਬੜੈਚ, ਬਾਹਲੀ ਉਹ ਕੋਲੀਜੀਏਟ ਤੇ ਚੰਗੇ ਸੰਸਕਾਰਾਂ ਦੀ ਕੁੜੀ ਹੈ। ਯਾਰ, ਵੀਰ ਬਣ ਕੇ ਜੋ ਕਹਿੰਦੀ ਹੁੰਦੀ ਹੈ ਨਾ, ਇਹਦੀ ਪੁਗਾ ਦਿਆ ਕਰੋ ਯਾਰ। ਆਹ ਲਾਈਕ ਸ਼ੇਅਰ ਕਮੈਂਟ ਜੇ ਕਰ ਦਿਆ ਕਰੋ, ਇਹਨਾਂ ਜੈਂਕੜਾਂ ਨੂੰ ਵੀ ਪਤਾ ਲੱਗੇ ਕਿ ਦੇਸੀ ਗੇਮ ਕਿਵੇਂ ਪਾਉਂਦੇ ਨੇ। ਚੰਗਾ ਫਿਰ ਵੀਰੋ, ਇੰਟਰਨੈਟ ਤੇ ਡੈਲ ਘੁਮਾਉਂਦੇ ਰਹੋ, ਸਕੂਲ ਕਾਲਜ ਜਾਂਦੇ ਰਹੋ, ਨਸ਼ਿਆਂ ਤੋਂ ਆਪ ਤੇ ਆਪਣੇ ਦੋਸਤਾਂ ਨੂੰ ਬਚਾਉਂਦੇ ਰਹੋ। ਮਿਲਦੇ ਆਂ ਅਗਲੀ ਵਾਰੀ। ਕਿਉਂ ਪੈਂਦੀ ਆ ਫਿਰ ਧੱਕ ਚੈਂਪੀਅਨ?